ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਮੋਟਰ 'ਤੇ ਲੱਗੇ ਤੇ ਪਪੂਲਰ ਲਾਉਣ। ਮੈਂ ਕਿਹਾ ਵੀ ਲਾ ਦਈਏ ਥੋੜੇ ਜਿਹੇ ਲਾਉਣੇ ਐਤਕੀ, ਜਗ੍ਹਾ ਥੋੜੀ ਜਿਹੀ ਐਤਕੀ ਤਾਂ ਕਨਾਲ ਕਿਥੋਂ ਆ। ਜਿਹੜੀ ਆ ਛੋਲਿਆਂ ਵਾਲੀ ਖੱਤੀ ਦੀ ਆਪਣੀ, ਪਹਿਲਾਂ ਇਹਦੇ 'ਚ ਪਪੂਲਰ ਤੇ ਪਪੂਲਰ ਪਟਾ ਕੇ ਫਿਰ ਬਾਜਰਾ ਬੂਜਰਾ ਬੀਜਤਾ ਤਾਂ ਉੱਤੇ ਮੈਂ ਬਾਸਮਤੀ ਲਾਈ ਤੀ ਉਰੇ, ਤੁਸੀਂ ਦੇਖੀ ਹੋਊਗਾ। ਹੁਣ ਇਹਦੇ ਵਿੱਚ ਫੇਰ ਗੰਨਾ ਲਾ ਕੇ ਛੋਲੇ ਲਾਤੇ, ਹੁਣ ਮੈਂ ਪਪੂਲਰ ਲਾ ਦਈਏ ਫੇਰ। ਪਿਛਲੀ ਵਾਰੀ ਉਰੇ ਪੰਜਾਹ ਕੁ ਬੂਟੇ ਤੇ ਲੱਖ ਰੁਪਏ ਦੀ ਹੋ ਗਏ ਤੇ ਫੇਰ ਵੀ ਸੋਹਣੇ ਜੀ, ਦੋ ਹਜ਼ਾਰ ਨੂੰ ਬੂਟਾ। ਹੁਣ ਵੀ ਪੰਜਾਹ ਪਚਵੰਜਾ ਬੂਟੇ ਲੱਗ ਜਾਣੇ। ਮੈਂ ਕਿਹਾ ਚਲੋ ਲਾ ਦਿੰਦੇ ਆ। ਲਾਇਆ ਅੱਜ ਬੋਲਾ ਟੋਏ ਪੱਟਣ, ਇਹਨੂੰ ਮਿਣ ਕੇ ਦੇ ਦਿੱਤਾ। ਲੱਗ ਗਿਆ ਕੱਢਣ ਬੰਦਾ ਕੋਡਾ ਇਹ। ਇਹਦੇ ਵਿੱਚ ਛਪੰਜਾ ਬੂਟੇ ਲੱਗਣੇ ਆ ਆਪਣੇ ਐਤਕੀ। ਥੋੜੇ ਜਿਹੇ ਵੱਧ ਲਾਤੇ ਮੈਂ ਨੇੜੇ ਕਰਕੇ, ਕਿਉਂਕਿ ਖੁੱਲਾ ਹੀ ਆ ਦੁਆਲੇ, ਆ ਦੁਆਲੇ ਤਾਂ ਲਾਉਣੇ ਨਹੀਂ ਹੈਗੇ। ਇਹਦੇ ਕਰਕੇ ਫਿਰ ਹੁਣ ਇਹ 'ਚ ਛਪੰਜਾ ਬੂਟੇ ਇਹ 'ਚ ਲੱਗਣੇ ਆ। ਗਾਹਾਂ ਨੂੰ ਵੱਧ ਲਾਵਾਂਗੇ ਐਤਕੀ ਇਹੀ ਜਗ੍ਹਾ ਤੇ ਉੱਧਰ। ਹੁਣ ਬਾਕੀ ਨੀਵੀਂ ਜਗ੍ਹਾ ਚੋਈ ਚੌਥੇ ਦਾ ਫਿਰ ਬੂਟੇ ਲਾਉਂਦਾ ਨਹੀਂ। ਮੈਂ ਕਿਹਾ ਉੱਚੀ ਜਗ੍ਹਾ ਹੀ ਠੀਕ ਆ। ਉੱਪਰਲੇ ਸਾਰੇ ਖੇਤਾਂ 'ਚ ਲੱਗੇ ਪਈ ਆ ਪਪੂਲਰ। ਇੱਕ ਤਾਂ ਚਾਰ ਸਾਲ ਦੇ ਹੋ ਗਏ, ਤਿੰਨ, ਦੋ, ਇੱਕ ਇੱਕਣਾ ਏ। ਐਤਕੀ ਹੈ ਨਹੀਂ ਤੇ ਮੈਂ ਕਿਹਾ ਚੱਲ ਐਤਕੀ ਖੱਤੀ ਚਲਾ ਦਿੰਦੇ ਆ। ਪੰਜਾਹ ਸੱਠ ਬੂਟੇ ਇਹੀ ਬਹੁਤ ਆ ਜਿਹੜੇ ਲੱਗਦੇ ਆ। ਬਾਕੀ ਇੱਧਰ ਪਿਆਜ਼ ਲੱਗੇ ਹੋਏ ਤੇ ਫੇਰ ਅੱਜ ਜਗਦੀਪ ਦੇ ਆਪਣੇ ਵਾਲੀ ਪਨੀਰੀ ਪੱਟ ਕੇ ਕਹਿੰਦਾ ਲਾ ਦੇਣੇ ਸਾਰੇ ਹੀ ਜਿੰਨੀ ਹੈਗੀ ਆ। ਮੈਂ ਚੱਲ ਕੋਈ ਨਹੀਂ ਲਾ ਦੇ। ਬਾਕੀ ਉਧਰ ਅੱਜ ਪਰਚੀ ਵੀ ਘਟਦੇ ਆਪਣੀ ਡੇਢ ਸੌ ਵਾਲੀ। ਰਾਤ ਆ ਜਗਦੀਪ ਦੀ ਲੱਦ ਕੇ ਲਿਆਏ ਤੇ ਟਰਾਲੇ ਸਾਰੇ ਬਦਲੇ ਵੇ ਆ। ਫਿਰ ਹੁਣ ਮੇਰੇ ਵਾਲੀ ਹਰਸ਼ਵੀਰ ਲੱਦੂਗਾ, ਉਹ ਉਹ ਲੱਗੇ ਵੇ ਘੜਨਾ ਚ ਡੇਢ ਸੌ ਕੁਇੰਟਲ ਵਾਲੀ। ਬਾਕੀ ਚੱਲਦੇ ਆ ਉੱਥੇ ਖੇਤ ਨੂੰ ਦੇਖਦੇ ਆ। ਚਾਹ ਉਹਨਾਂ ਨੂੰ ਦੇ ਆਇਆ ਤਾਂ। ਇਹ ਆਪਣੇ ਵਾਲੀ ਪਨੀਰੀ ਆ, ਇਹ ਵੀ ਐਨ ਵਧੀਆ ਹੋਇਆ ਜੀ, ਲੱਗੇ ਵੀ ਲਾਉਣ। ਚਲੋ ਉਹ ਆ ਕੇ ਕਰਿਆ ਹੁਣ ਤਿੰਨੇ ਲਾਈਨਾਂ ਕਰਤੀਆਂ ਉਰੇ, ਆ ਇੱਥੇ ਤੇ ਫੇਰ ਚਾਰ ਕਰਤੀਆਂ।
नहीं, वो करंगी जो घिसता है ना, वो कभी उधर कर लेता है, कभी इधर कर।
ਤਿੰਨੇ ਰਹਿਣ ਦੇ ਉਰੇ, ਚਾਰ ਕਾਹਨੂੰ ਲਾਈਆਂ ਇੰਨੀ ਕੀ ਜਗ੍ਹਾ ਵਿੱਚ? ਆਹ ਹੁਣ
लगाता है।
ਆਹ ਬਾਬੇ ਨੇ ਚਾਰ ਲਾਤੀਆਂ। ਬਾਬੇ ਰਹਿਣ ਦੇ, ਆ ਨਾ ਲਾ ਉਰੇ।
अब लग गया, छोड़ दो उसको।
ਵਾਹ ਹੁਣ ਤਾਂ ਲੱਗ ਗਿਆ, ਕੋਈ ਨਹੀਂ। ਨਤੀਆ ਤੈਂ ਕਾ ਜਾਣਾ ਹੈ? ਅਜੇ ਤਾਂ ਬਹੁਤ ਦੂਰ ਪਿਆ ਫਿਰ।
बहुत दूर से।
ਇਹ ਤਾਂ ਪੈਸੇ ਕਹਿੰਦਾ ਚਾਹੀਦੇ ਆ, ਮੈਂ ਜਾਣਾ।
नहीं, भेजना है।
ਅੱਛਾ ਇਹ ਭੇਜਣਾ ਏ। ਆ ਵੀ ਪਨੀਰੀ ਦਾ ਹੋਇਆ ਹੀ ਐਨ ਵਧੀਆ।
बढ़िया है। वो पनीरी से ही अच्छा है।
ਚੱਲ ਆਪਣਾ ਵੀ ਲੱਗ ਜਾਣਾ ਦੋ ਕਿਆਰੇ ਜਿਹੜੇ ਬਚ ਗਏ।
ना और लगाएगा।
ਉੱਪਰ ਲਾਉਣੇ ਨਹੀਂ ਜਬੀ ਵਾਲਾ ਵੇ।
जबी वाला
ਉਹ ਪਿਆਜੇ ਪਿਆਜ ਕਰ ਦੇਣੇ ਹੁਣ।
मैं कहता बताऊं तो ला।
ਉਹ ਬਤਾਉਂ ਯਾਰ, ਸਪਰੇਆਂ ਬਹੁਤ ਹੋਣੀਆਂ।
बताऊं स्प्रे बहुत। हमको इतना ला देना, हम ला लेगा। हाँ हाँ, ये थोड़ा जा एक मुट्ठी ला दो।
ਕਾਦੇ ਵਾਸਤੇ? ਖਾਣੇ ਨੂੰ?
खाने वास्ते।
ਚੱਲ ਕੋਈ ਨਹੀਂ ਦੇਖਦਾ।
लगा देंगे उधर अपना।
ਹੂੰ ਹੂੰ।
ਲਓ ਜੀ, ਉਧਰ ਵੀ ਲਾਤੇ ਘਣ ਖੱਤੀ ਵਿੱਚ ਵੀ, ਜਿਹੜਾ ਇੱਧਰ ਗੰਨਾ ਖੜਾ ਦੇ ਵੀ ਲੱਗੇ ਘਣ। ਦੇਖਦੇ ਇੱਧਰ ਕਿੰਨੀ ਭਰੀ ਹੁੰਦੀ ਆ, ਫੇਰ ਐਸਟੀਮੇਟ ਲੱਗੂਗਾ ਵੀ ਇੰਨੀ ਭਰੀ ਹੋਏ ਤੇ ਵੀ ਇੰਨਾ ਕੁ ਹੋ ਗਿਆ। ਹਾਂ, ਕਿੱਦਾਂ ਜਗਦੀਪ ਸਿੰਘ?
ਵਧੀਆ ਜੀ, ਵਧੀਆ, ਠੀਕ ਆ ਤੁਸੀਂ।
ਰਾਤ ਇਹਦੀ ਤਾਂ ਆ ਗਈ ਲੱਦ ਕੇ, ਉਹ ਸਾਡੇ ਕਿ ਨਹੀਂ ਰਹਿ ਗਈ ਇੱਧਰ। ਨਹੀਂ ਜੇ ਕਿਤੇ ਪਰਚੀ ਆ ਗਈ ਕਿਤੇ ਦੋਹੇ ਨਾ ਭੱਜਣ ਮੈਨੂੰ ਛੱਡ ਕੇ।
ਮੈਨੂੰ ਮੈਂ ਲੱਗਦਾ ਜੇ ਮੇਰੀ ਆ ਵੀ ਜਾਵੇ ਅੱਜ, ਕਿਤੇ ਰਹਿ ਨਾ ਜਾਵੇ ਵੀਹ ਪੰਜਾਹ ਨੰਬਰਾਂ ਪਿੱਛੇ,
ਜੇ ਰਹਿ ਗਈ ਵੀ ਤਾਂ ਸਾਨੂੰ ਵੀ ਨਾ, ਉਹਨੂੰ ਵੀ ਨਾ ਜਾਣ ਦੇਈ।
ਫੇਰ ਕਿੱਥੇ ਜਾਣ ਦੇਣਾ ਮੈਂ ਟਰਾਲੀ ਕਿਹੜੀ। ਪਰ ਉਹਨੇ ਆਹ ਲੈ ਜਾਣੀ ਆ ਨਾ ਮੇਰੇ ਬਾੜੇ 'ਚ, ਮੇਰੇ ਬਾੜੇ 'ਚ ਕਢਾਈ ਇਹਨੂੰ।
ਉਹਨੇ ਤਾਂ ਆਪਣੀ ਟਰਾਲੀ ਲਿਜਾਣੀ ਆ, ਉਹਨੇ ਆਪੇ ਖੜਾਉਣੀ ਜਿੱਥੇ ਖੜਾਉਣੀ ਆ।
ਉਹ ਵੀ ਉਹ ਲੱਦਣਾ ਉਹਨੇ ਅੱਜ ਹੋਰ ਉੱਪਰ।
ਹਾਂ, ਲੱਗੇ ਵੇ ਘੰਟ ਦੋ,
ਅੱਛਾ, ਮੈਂ ਉਹਨੂੰ ਨਹੀਂ ਕਹਾਂ ਸਾਈਡ ਜੀ ਨੂੰ ਕਰਕੇ ਤਾਂ ਲਾਈਏ ਗੱਬੇ ਵਧੀਆ।
ਨਾ ਨਾ ਲੱਗੇ ਵੇ ਦੋ ਘੰਟ। ਬਾਕੀ ਉਰੇ ਦੇਖਦੇ ਆ ਕਿਆ ਬਣਦਾ ਇਹਦਾ, ਅੱਜ ਉਸ ਤੋਂ ਪਤਾ ਲੱਗੂ ਕਿੱਲੇ ਦੀ ਕਿੰਨੀ ਨਿਕਲਦੀ ਆ।
ਸੌ ਭਰੀ ਦੇ ਉੱਪਰ ਤਾਂ ਇੱਧਰ ਵੀ ਹੋ ਜਾਣੀ ਤੇਰੀ
ਡੇਢ ਸੌ ਦੇ ਉੱਪਰ ਕਹਿੰਦੇ ਆ ਇਹ।
ਡੇਢ ਸੌ ਤੇ।
ਹਾਂ,
ਅੱਛਾ, ਉਹ ਸਾਰੀ ਘਟਣੀ ਆ
ਸਾਰੀ ਫੇਰ ਤਾਂ ਨਹੀਂ ਘੱਟ ਹੁੰਦੀ ਸਾਰੀ,
ਇਹ ਤਾਂ ਕਢਾ ਲਾ ਯਾਰ, ਇੱਕ ਸੌ ਸੱਤਰ ਹੋ ਜੂਗਾ, ਇੰਨਾ ਕੇ ਫਰਕ।
ਫੇਰ ਮੁੜ ਕੇ ਆਉਣਾ ਪੈਣਾ ਵੀ ਕਿਆ ਕਰੂੰਗੇ ਉਹਨੂੰ।
ਭਰ ਲੈਣ ਤੋਂ ਤੁਸੀਂ ਕਿਉਂ ਘੂਰੀ ਜਾਂਦੇ ਆ ਵਿਚਾਰੇ ਨੂੰ? ਹੈ ਹੋਰ ਬਾਈ, ਠੀਕ ਆ ਬਾਈ ਸਾਰਿਆਂ ਨੂੰ।
ਵਧੀਆ
ਅੱਜ ਆ ਦੂਏ ਨਹੀਂ ਪਾਏ, ਦੂਏ ਨਹੀਂ ਪਾਏ
ਹੈ ਉਹ ਯਾਰ, ਉਹ ਫਾਲੇ ਘਸੇ ਹੋਏ ਆ ਥੋੜੇ, ਇੱਕ ਬੂਟੇ ਵਾਲੇ ਪਾਉਣੇ ਆ, ਬੂਟੇ ਵਾਲਾ
ਬੂਟਿਆਂ ਵਾਲੇ ਚ ਤਾਂ ਚੈੱਕ ਕਰ ਵੀ ਕਿਆ ਬਣਦਾ ਉਹਨਾਂ ਦਾ, ਦੇਖ ਛੱਡ ਕੇ ਮੈਂ ਬੂਟਿਆਂ ਵਾਲੇ ਚ ਤਾਂ ਚੈੱਕ
ਹੈ।
ਇਹ ਕਰਕੇ ਚਲਾ ਲਾਣੇ ਤੇ
ਕਰ
ਉਹ ਉਹਨੇ ਨਾ ਫਿਰ ਹੁਣ ਉਹ ਘਸਣ ਲੱਗ ਗਏ ਪਿੱਛੇ ਥੱਲੇ।
ਲੈ ਕੇ ਨਾ ਉਹਦਾ
ਮੈਂ ਕਿਹਾ ਕਾਹਨੂੰ ਬਦਲਾ ਕੇ ਪਾਉਂਗਾ।
ਕਿਆ ਹੋ ਗਿਆ
ਪਾਸਾ ਘਰ ਦਾ ਫੜ ਬਹੁਤ ਛੇਤੀ ਹੁੰਦਾ ਯਾਰ।
ਫਾਲੇ ਘਸ ਗਏ,
ਇੰਨੀ ਛੇਤੀ।
ਹਾਂ,
ਸੌ ਕਿੱਲੇ ਬਸ ਉਹ ਵਾਇਆ ਹੋਣਾ ਯਾਰ ਉਹਨੇ।
ਬਹੁਤ ਛੇਤੀ ਫਾਲੇ ਹੋ ਗਏ। ਮੈਂ ਤਾਂ ਆਪ ਉਦੋਂ ਹੈਰਾਨ ਰਹਿ ਗਿਆ, ਗੋਲ ਹੋਏ ਪਏ ਆ ਭਾਈ।
ਫਿਰ ਤਾਂ ਨਾ ਤੇਰੇ ਥੱਲੇ ਮੂੰਹ ਚੱਕ ਦੇਣੇ।
ਮੈਂ ਤਾਂ ਹੀ ਨਹੀਂ ਲੈ ਗਿਆ ਉਹਨੂੰ, ਬਦਲਦਾ ਉਹਨੂੰ
ਅਸੀਂ ਵੀ ਬਦਲਨੇ ਵਾਲੇ, ਸਾਡੇ ਵੀ।
ਹੋਰ ਭਾਈ ਅੰਦਰ ਆਉਣੇ ਆ
ਹੈ।
ਉਹ ਵੀ ਆ ਗਿਆ, ਉਹ ਦੇਖ ਲਈ ਆਉਂਦਾ ਕੁਛ।
ਹੁਣ ਕੱਢ ਗਿਆ ਇਹ ਰਾਤ ਟਰੈਕਟਰ ਫਸ ਗਿਆ ਹੁਣ ਟਰਾਲਾ ਮੇਰੇ ਵਾਲਾ, ਹੁਣ ਕੱਢਿਆ ਸੀ ਉਹਦੇ ਨਾਲ ਦੋਏ,
ਕਾਹਦੇ ਰਾਤ ਨਹੀਂ ਨਿਕਲਿਆ।
ਰਾਤ ਨਿਕਲਿਆ ਨਹੀਂ,
ਕਹਿੰਦਾ ਬੜੀ ਜੀ ਠੋਰ ਜੀ ਉਹ ਲੱਗਣੀ ਆ, ਬਸ ਆ ਜਾ ਜਾ ਠੋਲਾ ਜਿਹਾ ਹੀ ਲੱਗਣਾ ਕਹਿੰਦਾ।
ਤੁਸੀਂ ਆਏ ਨਹੀਂ। ਮੈਂ ਜ਼ੋਰ ਮਰਾਈ ਗਿਆ, ਇੰਨਾ ਟਾਇਰ ਥੱਲੇ ਬੈਠਾ। ਉਹ ਪਤਾ ਕਿਆ, ਜਿੰਨਾ ਤੁਰੀ ਗਿਆ ਅੱਗੇ ਪਿੱਛੇ ਉਹ ਦਬੀ ਗਿਆ।
ਉਹ ਦਮ ਗਈ ਗਿਆ
ਭਈਏ ਨੂੰ ਕਿਹਾ ਪਿੱਛੇ ਪੱਤੀ ਪਾ ਦੇ, ਉਹਨੇ ਮਿੱਟੀ ਪਾ ਦੀ, ਪਿੱਛੇ ਨੂੰ ਹਿੱਲਣੇ ਤੇ ਹਟ ਗਿਆ। ਲੇਜ਼ਰ ਕਰਨ ਗਿਆ, ਭਈਏ ਨੂੰ ਕਿਹਾ ਉਹਨੇ ਵੀ ਮਿੱਟੀ ਪੱਤੀ ਪਾ ਦੇ, ਉਹਨੇ ਮਿੱਟੀ ਪਾ ਦੀ, ਉਹ ਪਿੱਛੇ ਨੂੰ ਝੂਟਾ ਵੱਜਣੇ ਤੇ ਹਟ ਗਿਆ, ਉੱਥੇ ਹੀ ਖੜ ਗਿਆ।
ਹਾਂ
ਫਿਰ ਕੱਚ ਲਈਏ,
ਫੇ ਕਦ ਜਾਣਾ ਹੁਣ? ਚਾਰ ਹੋ ਗਏ ਉਦੋਂ ਵਾਂਗੂ, ਚਾਰੇ ਨਾਗ ਉਦੋਂ ਨਾਲ ਹੀ
ਚਾਰੇ ਨਾਲ
ਕੱਚ ਜਾਣਾ ਤੁਸੀਂ?
ਬਜਾ ਤੂੰ ਕਹੇ ਤਾਂ
ਮੈਂ ਤਾਂ ਅੱਜ ਜਾਣਾ ਤਾਂ ਵੈਸੇ,
ਅੱਜ ਮੈਂ ਨਹੀਂ ਜਾਣਾ।
ਸਵੇਰੇ ਕੱਲ ਨੂੰ ਦਿਨ ਚ ਦਿਨ ਚ
ਕੱਲ ਨੂੰ ਸਵੇਰੇ, ਕੱਲ ਨੂੰ ਭੋਗ ਆ, ਮੈਂ ਦਿਨ ਚ ਨਹੀਂ ਜਾਣਾ ਜਾਂ ਤਾਂ।
ਛੱਡ ਕੇ ਮੁੜਿਆ ਹੀ ਸਾਜਰੇ ਚੱਲ।
ਹਾਂ,
ਇਹਨਾਂ ਨੂੰ ਸਾਜਰੇ ਚੱਲਾਂਗੇ, ਇਹੀ ਇੱਕ
ਤੇ ਭੋਗ
ਹੋਰ
ਉਧਰ ਨੂੰ ਲੰਘ ਜੀ।
ਉਰੀ ਤੇ ਪੱਗ ਬੰਨ ਕੇ ਜਾ।
ਬਾਬਾ ਸੱਤ ਵਜੇ ਵੀ ਆਂਦਾ, ਨੌ ਵਜੇ ਮੁੜਿਆ ਆਉਂਗੇ।
ਹਾਂ ਹਾਂ, ਚਾਹੇ ਛੇ ਵਜੇ ਚੱਲ, ਮੇਰੇ ਕਹਿੰਦੇ ਚਾਰ, ਮੈਂ
ਹਾਂ ਹਾਂ, ਵੱਧ ਤੇ ਵੱਧ।
ਛੇ ਵਜੇ ਚੱਲ।
ਤਾਂ ਅੱਗੇ ਚਾਰ ਵਜੇ ਲੰਘ ਜਾਂਦਾ, ਇਹਨਾਂ ਨੂੰ ਪੁੱਛ ਲਾ।
ਉਹ ਨਹੀਂ ਨਹੀਂ, ਚਾਰ ਵਜੇ
ਆਹ ਦੇਖ ਇਹਨੂੰ, ਜੇ ਨਹੀਂ ਛੇ ਵਜੇ ਤਾਂ ਜਾਊਂਗਾ, ਜੇ ਇੱਕ ਨਾ ਧੁੰਦ ਹੋਈ ਅੱਜ ਵਾਂਗੂ ਜਾ ਨਹੀਂ ਹੋਣਾ।
ਚਲ ਛੇ ਵਜੇ ਚੱਲਦੇ ਆ ਯਾਰ ਜੇ ਜਾਣਾ ਤਾਂ ਮੈਂ ਅੱਜ ਰੁਕ ਜਾਂਦਾ।
ਔਖਾ ਲੱਗ
ਜੈ ਸੱਜਰੇ ਜਾ ਹੋਣਾ,
ਤੇਰੀ ਪਰਚੀ ਆ ਗਈ।
ਆਉਣੀ ਅੱਜ।
ਅੱਜ ਆਉਣੀਆਂ ਸਾਡੀਆਂ ਤਿੰਨਾਂ ਦੀਆਂ,
ਉਹ ਥੋੜਾ ਦਿਨ ਵੀ ਤਾਂ ਦੇਖਣਾ ਪੈਣਾ।
ਉਹ ਦਿਨ ਤਾਂ ਅੱਜ ਦਾ ਹੋ ਜੂ।
ਅੱਜ ਦਾ ਮੇਰੀ ਤਾਂ ਹਲੇ ਕੋਈ ਗੱਲ ਨਹੀਂ, ਜੇ ਸਪਲਾਈ ਨਿਕਲੂਗੀ ਚੰਗੀ ਤਾਂ ਆਉਣੀ ਹੈ ਕੋਈ।
ਜਦ ਦੇਖਦਾ ਸਪਲਾਈ ਦੇ ਟਾਈਮ ਤੱਕ ਦੇਖਦਾ, ਨਹੀਂ ਤੇ ਫਿਰ ਮੈਂ ਲੰਘ ਜਾਣਾ ਜੇ
ਹਾਂ, ਫੇਰ ਲੰਘ
ਹਾਂ
ਨਾ ਆਈ।
ਜੀ।
ਨਹੀਂ ਮੈਂ ਲੰਘ ਜੀ, ਤੈਨੂੰ ਦੱਸ ਦੂੰਗੇ।
ਹਾਂ, ਐ ਕਰ ਐ ਕਰ।
ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ। ਇਹਨੂੰ ਕਿਹੜਾ ਸਪਰਿੰਗ ਹੈਗੇ ਆ ਉਹਦੇ ਗੱਭੇ ਇੱਕ ਨੂੰ, ਮੈਨੂੰ ਕਿਆ ਪਤਾ ਕਿਹਦੇ ਆ ਉਹਦੇ ਗੱਭੇ ਸਪਰਿੰਗ।
ਕਿਹਦੇ ਫੜਿਆ ਇਹ?
ਪਰਚੀ ਦਾ ਰੌਲਾ ਪਾਉਂਦਾ, ਕਹਿੰਦਾ ਜੇ ਮੇਰੀ ਨਾ ਆਈ ਮੈਂ ਕਿਆ ਕਰੂੰਗਾ। ਮੈਂ ਕਿਹਾ ਤੇਰੀ ਪਰਚੀ ਤਾਂ ਮੈਂ ਲੈ ਕੇ ਜਾਣੀ, ਤੈਨੂੰ ਕਿਹੜਾ ਚੱਕਰ ਆ, ਤੇਰੀ ਚਾਹੇ ਚੌਥੇ ਨੂੰ ਆਵੇ।
ਮੈਂ ਮੈਂ ਹਰਸ਼ਵੀਰ ਵਾਲੀ ਲੈ ਜਾਣੀ, ਹਰਸ਼ਵੀਰ ਨੇ ਤੇਰੇ ਵਾਲੀ।
ਤੈਂ ਹਰਸ਼ਵੀਰ ਵਾਲੀ ਲਈ ਜਾਣੀ ਆ, ਹਰਸ਼ਵੀਰ ਨੇ ਮੇਰੇ ਵਾਲੀ ਲਈ ਜਾਣੀ ਆ।
ਤੈਂ ਵੀ ਸਾਰਾ ਹੀ ਮੱਕਾ ਘੁਮਾਤਾ, ਵਿੱਚੇ ਟਰਾਲੇ ਘੁਮਾਤੇ, ਸਾਰਾ ਕੁਝ ਕਰਤਾ।
ਉਹ ਕਰਦਾ ਗਿਆ।
ਆਹੋ।
ਜੇ ਹਰਸ਼ਵੀਰ ਮੈਂ ਆਪਣੇ ਵਾਲਾ ਲੱਦ ਕੇ ਲਿਆਉਂਦਾ, ਮੈਂ ਆਪਣੇ ਵਾਲੇ ਪਰ ਉਹਦੀ ਲੱਦ ਵੀ ਦੋ ਜਗ੍ਹਾ ਹੋਣੀ, ਤੇ ਉੱਥੇ ਕਿ ਤੰਗ ਬਹੁਤ ਲੱਦ ਹੁੰਦੀ ਆ, ਛੋਟੇ ਟਰਾਲੇ ਸਾਲਾ ਲਦਾਨ ਬਹੁਤ ਹੋ ਜਾਣਾ।
ਹੂੰ ਹੂੰ
ਤਾਂ ਮੈਂ ਤਾਂ ਉਹਨੂੰ ਕਿਹਾ ਮੈਂ ਵੀ ਜਾਂ ਤੂੰ ਜਗਦੀਪ ਵਾਲਾ ਪਾ ਲੈ, ਕੋਈ ਨਹੀਂ, ਟਰਾਲੇ ਤਾਂ ਸਾਰੇ ਨੇ ਆਪਣੇ ਆਪਣੇ ਲਈ ਜਾਣੇ ਆ, ਪਰਚੀ ਉਹ ਇੱਕ ਦੂਜੇ ਦੀ ਫੜਾਉਣੀ ਆ ਉੱਥੇ ਉਦਣ ਮੰਗੂ, ਉਹਦੇ 'ਚ ਤਾਂ ਕੋਈ ਚੱਕਰ ਨਹੀਂ ਹੈਗਾ।
ਮੈਦਾਨ ਬਹੁਤ ਜ਼ਿਆਦਾ। ਆਹੋ, ਉਹ ਤਾਂ ਕੋਈ। ਹੂੰ ਹੂੰ ਹੂੰ
ਤਾਂ ਉਹਨੂੰ ਮੈਂ ਕਿਹਾ ਤਾਂ ਚੱਲ ਕੋਈ ਨਹੀਂ, ਨਾਲੇ ਦਾਬੂ ਹੋ ਜੂ ਲਾਲ ਤਾਂ ਥੋੜਾ ਜਿਹਾ ਟਰਾਲਾ ਤੇਰੇ ਵਾਲਾ।
ਆਹੋ, ਠੀਕ ਆ, ਸਰ ਜਾਣਾ। ਲਾ ਹਾਂ, ਪਿੱਛੇ ਭਰੀਆਂ ਜ਼ਿਆਦਾ ਲਾਈਆਂ ਵੇ ਆ।
ਹਾਂ ਲਾਲ ਤਾਂ ਮੈਂ ਉਹਨੂੰ ਕਿਹਾ ਤਾਂ ਮੈਂ ਦਾਬੂ ਕਰਾ ਲਈ, ਮੈਂ ਉਹਨੂੰ ਕਿਹਾ ਮੈਂ ਦਾਬੂ ਕਰਾ ਲਈ।
ਮੈਂ ਦੇਖੀਆਂ ਹੁਣ ਵੀ ਪਿੱਛੇ ਤੇ ਪੂਰੀ ਪਰਚੀ ਲੱਦੀ ਵੀ ਆ, ਮੂਹਰੇ ਹੈ ਨਹੀਂ।
ਹਾਂ ਚੱਲ
ਮੂੰਹ ਮੱਥਾ ਜੇ ਨਹੀਂ ਬਣਾਇਆ ਕਿਧਰੇ ਟਰਾਲੀ ਦੇ ਇਹਨਾਂ ਨੇ।
ਪਤਾ ਨਹੀਂ ਕਿਆ ਉਹ ਦੋ ਜਗ੍ਹਾ ਕਰਕੇ ਉੱਥੇ ਤੇਰੇ ਵੀ ਹਿੱਲ ਗਈ ਤੀ ਜਦ।
ਕਿੰਨੀਆਂ ਭਰੀਆਂ ਘਟਾਉਂਗੇ ਅੱਜ ਇਹਦੇ?
ਕਿਹਦੇ ਕਹਿੰਦਾ ਤੀਹ ਚਾਲੀ ਕੁ ਭਰੀਆਂ ਕਢਾਉਣੀਆਂ, ਬਾਰਾਂ ਕੁਇੰਟਲ ਹੀ ਚਾਹੀਦਾ, ਤੇਰਾਂ ਪੰਦਰਾਂ ਲਾ ਲਾ ਜੇ ਸਣੇ ਕਾਟ, ਜੇ ਪੈਂਤੀ ਕਿਲੋ ਦੀ ਭਰੀ ਹੋਈ ਪੰਦਰਾਂ ਤੀਹ ਪੰਤਾਲੀ ਭਰੀਆਂ ਚਾਹੀਦੀਆਂ।
ਤੇਰਾਂ। ਆਹੋ ਆ ਪੰਤਾਲੀ ਪੰਜਾਹ ਕਢਾ ਲਓ।
ਚੱਲ ਲੈ ਬਾਈ, ਬੰਦੇ ਦੇ ਪਨੀਰੀ ਪਸੰਦ ਆ ਗਈ ਜਿਹੜੀ ਆਪਣੀ ਬੀਜੀ ਵੀ ਤੀ, ਹੁਣ ਕਹਿੰਦਾ ਸਾਰੀ ਲਾ ਦੇਣੇ ਸਿਰੇ ਹੀ ਹੈ।
ਲੱਗ ਗਏ ਹੁਣ ਤਾਂ ਆਰਾਮ ਨਾਲ ਬਚ ਜਾਣੀ।
ਇਹ ਕੈਰੀ ਕਾ ਲੱਗ ਜੂ ਸਿਰੇ। ਅੱਛਾ ਚੱਲ, ਪਨੀਰੀ ਦੀ ਬਰਕਤ ਇਹਦੀ ਵੀ ਯਾਰ।
ਬਹੁਤ ਬਰਕਤ ਆ, ਉਹੀ ਲੱਗੀ ਗਿਆ ਆਪਾਂ ਨੂੰ।
ਹੂੰ ਉਹ ਤਾਂ ਵਿੱਚ ਕੱਖ ਤਾਂ ਮੜਾ ਜਾ, ਉਹ ਤਾਂ ਵਿੱਚ ਕੱਖ ਤਾਂ
ਗੱਗੇ ਗੱਗੇ ਨੂੰ ਬੁਲਾ ਹੁਣ ਕਿੱਥੇ ਆ, ਮਖੌਲ ਕਰਦਾ ਤਾ ਉਦਣ।
ਉਹੀ ਕਿਹਾ ਤੈਨੂੰ, ਕੱਖ ਕਰਕੇ ਮਖੌਲ ਕਰਦਾ ਤਾਂ ਫਸਲ ਕੱਖ ਵਿੱਚ ਖੜਾ ਹੋਰ ਲੱਗਦੀ ਆ।
ਹੁਣ ਤੈਂ ਉਦਣ ਉੱਥੇ ਪੱਟੀ ਦੇਖੀ ਤੀ ਜਦੋਂ ਤੂੰ ਪਹਿਲੇ ਦਿਨ ਗਿਆ, ਤੂੰ ਕਹਿੰਦਾ ਵੀ ਇਹੀ ਕੁਛ ਆ ਉੱਥੇ ਵੀ।
ਹਾਂ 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 ਇਹੀ ਕੁਛ ਤਾਂ ਤੈਨੂੰ ਦੱਸਿਆ ਤਾਂ ਹੈਗਾ ਤਾਂ ਵੀ ਆਹ ਵੀ ਉਹਨਾਂ ਸਾਫ ਆ।
ਹੂੰ ਆਹੋ, ਚੱਲ ਉਹਦਾ ਕੱਖ ਕੰਡਾ ਕੱਢਿਆ ਵਾ ਤਾਂ ਉਹਨਾਂ ਨੇ,
ਹਾਂ ਆਪਾਂ ਦੇ ਥੋੜਾ ਕੱਖ ਹੋਇਆ ਵਿੱਚ ਡੀਲਾ, ਉਹੀ ਤਾਂ ਗੁੱਲੀ ਡੰਡਾ ਹੀ, ਹੋਰ ਤਾਂ ਕੋਈ ਨਹੀਂ ਤਾਂ ਮੋਟਾ ਕੱਖ ਹੁਣ ਗੈਲ ਦੀ ਕਾ ਪੱਟ ਹੋ ਰਿਹਾ।
ਗੁੱਲੀ ਡੰਡਾ ਦਾ ਹੋਰ ਤਾਂ ਕੁਛ ਨਹੀਂ। ਹੂੰ
ਬਸ ਲੱਗ ਗਿਆ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਲਾਈਨਾਂ ਰਹਿ ਗਈਆਂ।
ਹਾਂ, ਉਧਰ ਨਾਲੋਂ ਲੰਬਾਈ ਵੀ ਘਟ ਗਈ, ਅੱਧੀ ਆ ਗਈ।
ਹਾਂ ਆਹ ਉਹ ਕਹਿ ਰਹੇ ਚ ਸੱਤ ਰਹਿ ਗਈ, ਇੱਕ ਐ ਲਾਈਨ ਚ ਅੱਠ ਲਾਈਨਾਂ ਟੋਟਲ।
ਹੂੰ
ਚੱਲ ਵਧੀਆ।
ਨਿਬੜ ਗਿਆ।
ਹੂੰ ਬਾ ਐਂਡ 'ਚ ਜਾ ਕੇ ਗੈਲ ਦੀ ਗੱਲ ਪਟਾਇਓ, ਵਾਧੂ ਨਾ ਪਟਾਇਓ ਬਹੁਤੀ ਤੇ ਫਿਰ ਖਰਾਬ ਹੋਵੇ।
ਮੈਂ ਇੱਥੇ ਵੀ ਖੇਹ ਬਰਾਨੇ ਹੋ ਜਾਣੀ ਨਾ ਕਰ ਨਾ ਨਾ। ਆਹ ਇੱਕ ਹੁਣ ਦੋ ਕਿਆਰੀਆਂ ਪੱਟੀਆਂ ਪੂਰੀਆਂ।
ਹਾਂ
ਇਹਨੂੰ ਕਹਿਣਾ ਇੱਥੇ ਕਿ ਜਾ ਕੇ ਰੋਟੀ ਖਾਣ ਲੱਗਣਾ ਇਹਨਾਂ ਨੇ।
ਹਾਂ
ਮੈਨੂੰ ਕਹਿਣਾ ਉਹ ਤੇ ਬਾਅਦ ਦੇਖ ਕੇ ਪੱਟਿਓ ਬਸ ਜਿਹੜੀ ਕੋਈ।
ਬਸ ਬਸ ਇਹਨੂੰ ਵੀ ਕੱਲ ਨੂੰ ਸਟੰਪ ਮਾਰ ਕੇ ਅੱਜ ਪਾਣੀ ਲਾ ਦੀ ਕੱਲ ਨੂੰ। ਚੱਲ ਵਿਹਲੇ ਫਿਰ।
ਹਾਂ ਨਾ ਸਵੇਰੇ ਲਾ ਦੇਣਾ। ਇਹ ਜੇ ਮੜਾ ਜਿਹਾ ਉਹ ਕਰਾਉਣਾ ਨਾ, ਆਹ ਧਲੀਆਂ ਜਿਹੀਆਂ ਦੇਖਦੀਆਂ ਨੀ, ਆਹ ਧਲੀ ਜੀ, ਆਹ ਧਲੀ ਜੀ ਇੱਥੇ।
ਹਾਂ
ਇਹਨੂੰ ਕਿਹਾ ਮੈਂ ਸਾਰੀਆਂ ਲਾਈਨਾਂ 'ਚ ਇੱਕ ਵਾਰ ਖੁਰਪਾ ਜਿਹਾ ਫੇਰ ਦੇਣਾ।
ਗੁੱਲੀ ਡੰਡਾ ਜਿੱਥੇ ਨਾ, ਹਾਂ ਗੁੱਲੀ ਡੰਡਾ ਬੋਟਾ
ਗੁੱਲੀ ਡੰਡਾ ਹੀ ਮੋਟਾ ਬੂਝਾ ਹੀ ਫੜ ਲੈਣਾ ਬਸ, ਛੋਟੇ ਬਰਸੀਨ ਬਰਸੂਨ ਦਾ ਚੱਲ ਐਡਾ ਕੋਈ ਰੌਲਾ।
ਨਾ ਨਾ ਠੀਕ ਆ।
ਹਾਂ
ਚੱਲ ਅਸੀਂ ਵੀ ਪਿਆਜ਼ ਵਾਲੇ ਹੋ ਗਏ, ਖਾਣ ਨੂੰ ਤਾਂ ਹੋਊਗਾ ਹੀ।
ਆ ਚੱਲ,
ਨਹੀਂ ਤਾਂ ਫਿਰ ਪਿੰਡ ਵਾਲੇ ਨੇ ਸਾਨੂੰ ਮਖੌਲ ਕਰ ਕਰਕੇ ਮਾਰ ਦੇਣਾ ਜੇ ਫੇਲ ਹੋ ਗਿਆ ਪ੍ਰੋਜੈਕਟ ਸਾਡਾ।
ਅਸੀਂ ਤਾਂ ਨਹੀਂ ਫੇਲ ਹੋਣ ਦਿੰਦੇ, ਉਹ ਤਾਂ ਰੱਬ ਦੇ ਹੱਥ ਆ ਹੁਣ, ਮਿਹਨਤ ਤਾਂ ਕਰਨੀ ਆ।
ਨਾ ਹੈ ਤਾਂ ਰੱਬ ਦੇ ਹੱਥ ਆ, ਆਪਣੇ ਕਹਿੰਦੀ ਤਾਂ ਕੋਸ਼ਿਸ਼ ਕਰਾਂਗੇ ਪੂਰੀ,
ਹਾਂ ਬਿਲਕੁਲ ਬਿਲਕੁਲ,
ਬਾਕੀ ਜਿੱਕਣਾ ਹੈ ਜਿੱਕਣਾ ਉਕਣਾ ਹੋਣਾ।
ਬਹੁਤ ਹੋ ਜਾਂਦਾ।
ਹਾਂ ਹਾਂ ਕਈ ਵਾਰੀ ਲੋਟ ਵੀ ਆ ਜਾਂਦਾ।
ਹਾਂ, ਲੋਟ ਵੀ ਆ ਜਾਂਦਾ, ਖਰਾਬ ਵੀ ਹੋ ਜਾਂਦਾ। ਇਹ ਤਾਂ ਹੁਣ ਉਹ ਆ ਮੌਸਮ ਬਈ, ਵੀਹ ਚੀਜ਼ਾਂ ਯਾਰ ਦੇਖਣੀਆਂ ਪੈਂਦੀਆਂ।
ਹਾਂ ਬਹੁਤ ਚੀਜ਼ਾਂ ਡਿਪੈਂਡ ਆ ਖੇਤੀ ਤਾਂ, ਖੇਤੀ ਦਾ ਰੱਬ ਆਸਰੇ ਯਾਰ, ਖੇਤੀ ਦਾ ਰੱਬ ਆਸਰੇ ਆ, ਆਪਣੇ ਹੱਥ ਕੁਝ ਨਹੀਂ ਹੈਗਾ।
ਉਹ ਹਾਂ, ਬਗਾਨੇ ਹੱਥ ਆ ਸਾਰਾ ਕੁਝ। ਲਾ ਸਕਦੇ ਤੇ ਮਿਹਨਤ ਕਰ ਲਈ, ਰੇਹ ਪਾਣੀ ਟਾਈਮ ਨਾਲ ਪਾ ਲੈਣਾ, ਸਪਰੇਅ ਹੋ ਜਾਣੀ, ਇਹੀ ਕਰ ਸਕਦੇ ਆਪਾਂ ਤਾਂ।
ਬਸ ਇਹੀ ਕਰ ਸਕਦੇ, ਹੋਰ ਤਾਂ ਕੁਝ ਵੀ ਨਹੀਂ,
ਜਿਹੜੀ ਹੁਣ ਚੀਜ਼ ਰੱਬ ਦੇ ਹੱਥ ਆ ਉਹ ਤਾਂ ਬੇਬਸ ਆ।
ਰੱਬ ਦੇ ਹੀ ਆ। ਹੂੰ ਚੱਲ ਮੈਂ ਵੀ ਇੱਧਰ ਬਿਜਾਈ ਚੱਲਦੀ ਬਾਈਆਂ ਦੀ ਅੱਜ ਹੈ, ਭੋਲੂ ਜੋੜਿਆ ਵਾ ਅੱਜ।
ਇੱਥੇ ਮੇਥੇ ਬੀਜਣ ਲੱਗੇ ਹੋਏ ਆ। ਮਾ ਚੱਲ
ਜੇ ਪਲੇਨ ਖੇਤ ਹੁੰਦਾ ਨਾ ਬਹੁਤ ਵਧੀਆ ਪਿੱਛੇ ਉਹ ਪਾਉਂਦੀ ਆ, ਆਹ
ਬੀਜ ਵਧੀਆ ਪਾਉਂਦੀ ਹੈ।
ਬੀਜ ਤਾਂ ਬਹੁਤ ਵਧੀਆ ਪਾਉਂਦੀ ਆ ਇਹ। ਜਿੱਥੇ ਕਣਕ ਨਹੀਂ ਜੰਮੀ ਮੰਨ ਲਾ, ਜਿਕਣਾ ਮਰਜੀ ਦੇਖੀ ਦੇਖੀ ਜਦੇ ਕੇਰ ਦੇ। ਹੋਰ ਹਾਂ ਬਾਈ ਬਹੁਤ ਵਧੀਆ।
ਸੌਦਾ ਲੋਟ ਹੈ।
ਜਿੱਥੇ ਕਣਕ, ਮੇਰੀ ਗੱਲ ਹੁਣ ਕਣਕ ਦਾ ਚੱਲ ਇੱਕ ਪਾਸੇ ਰਹੀ, ਜੇ ਕਿਸੇ ਨੇ ਮੂੰਗੀ ਮਾਂਹ ਬੀਜਣਾ ਬਿਸਵਾ ਦੋ ਬਿਸਵੇ ਚਾਰ ਖਾਣ ਵਾਸਤੇ, ਹਰੇਕ ਚੀਜ਼ ਨੂੰ ਜਿੱਥੇ ਮਰਜ਼ੀ ਬੀਜਦੇ ਨੂੰ।
ਕੋਈ ਵੀ ਚੀਜ਼, ਹਰੇਕ ਚੀਜ਼ ਨੂੰ ਬਹੁਤ ਲੋਟ ਚੀਜ਼ ਆ।
ਉਹ ਕੁਛ ਨਹੀਂ ਹੁੰਦਾ, ਨਾ ਛੇੜੀ ਜਾ ਇਹਨੂੰ ਤੂੰ। ਮੈਂ ਸੁਣ ਲਿਆ। ਬਾਰ ਰਹਿ ਗਏ ਥੋੜੇ ਜਿਹੇ, ਸਵੇਰੇ ਹੀ ਲੱਗੇ ਤੇ।
ਘੰਟਾ ਸਵਾ ਘੰਟਾ।
ਹਾਂ ਹਾਂ ਹੂੰ
ਨੌ ਵੱਜ ਕੇ ਚਾਲੀ ਮਿੰਟ।
ਕੋਈ ਮਰਜ਼ੀ ਬੀਜੀ ਜਾ ਬਾਈ, ਜੇ ਕਿਸੇ ਨੇ ਦੋ ਚਾਰ ਬਿਸਵੇ ਮੂੰਗੀ ਮਾਂਹ ਬੀਜਣੇ ਖਾਣ ਨੂੰ, ਜੋ ਕੋ ਮਰੀ। ਮੈਂ ਇਹਦੇ ਗੱਲ ਬੀਜੇ ਤੇ ਉਹ ਛੋਲੇ ਇਹਦੇ ਗੱਲ
ਹਾਂ
ਨਹੀਂ ਬਹੁਤ ਵਧੀਆ
ਹਨਾ, ਬਹੁਤ ਵਧੀਆ ਜੰਮੇ ਵੇ ਆ ਉਹ
ਇੱਕ ਨੰਬਰ ਇੱਕ ਚਾਰ ਗਿਰਦਾ ਨਾ ਬੀਜ।
ਬੀਜ ਬਹੁਤ ਵਧੀਆ ਕਰਦਾ। ਕਿੰਨਾ ਬੀਜ ਪਾਇਆ ਬਾਈ ਮੇਥੇ ਉਹਦਾ?
ਪੈ ਜਾਣਾ ਤਿੰਨ ਸਾਢੇ ਤਿੰਨ ਤਿੰਨ ਕਿਲੋ
ਫਿਰ ਤਾਂ ਠੀਕ ਹੀ ਆ। ਉਹ ਤਾਂ ਤੇਰੇ ਹੱਥ ਆ, ਚੂੜੀ ਹੋਰ ਖੋਲਦੇ ਨੇ ਵੱਧ ਪਾ ਦੇਣਾ।
ਕਿੱਲੇ ਦਾ।
ਵੱਧ ਪਾ ਦੇਣਾ। ਹਾਂ
ਉਹ ਜ਼ਿਆਦਾ ਹੀ ਖੁੱਲੀ ਹੋਈ ਮੜੀ ਜੀ, ਮਹਾ ਚੱਲ
ਬੀਜ ਦਾ ਪੂਰਾ ਪੈ ਰਿਹਾ।
ਬੀਜ ਚ ਵਾਧੂਗਾ ਬੀਜ ਤਾਂ।
ਹੈਲੋ ਨਾ
ਨਾ ਨਾ ਬੀਜ ਤਾਂ ਠੀਕ ਆ, ਬਹੁਤ ਘੱਟ ਖੋਲੀ ਵੀ ਆ ਤਾਂ ਠੀਕ ਆ, ਬਹੁਤ ਘੱਟ ਖੋਲੀ ਵੀ ਆ।
ਠੀਕ ਆ ਫਿਰ ਜ਼ਿਆਦਾ ਵੀ ਨਹੀਂ।
ਨਹੀਂ ਤੇ ਫਿਰ ਜ਼ਿਆਦਾ ਬੀਜ
ਹਾਂ ਉਹੀ ਤਾਂ ਮੈਂ ਕਹਿੰਦਾ ਬਸ ਠੀਕ ਆ।
ਆਦੇ ਔਰ ਗਿਰਿਆ ਵਾ ਆਦੇ ਕਿਤੇ ਕਿਤੇ।
ਹਾਂ ਐਵੇਂ।
ਨਾ ਨਾ ਗਿਰਦਾ ਹੀ ਐ ਤਾਂ, ਨਹੀਂ ਤਾਂ
ਹਾਂ ਹਾਂ ਪਿਆ ਹੀ ਆ ਚਾਰ ਕਿਲੋ ਸਾਢੇ ਤਿੰਨ ਵਿੱਚ ਆਏ ਤਾਂ।
ਬਹੁਤ ਆ ਬਾਈ।
ਹੋਰ ਕਿਆ।
ਬਹੁਤਾ ਬੀਜ ਵੀ ਇੱਕ ਹੋਰ ਆ, ਇਹ ਡਰਿਲ ਆ, ਇਹ ਕਿਹੜੇ ਛਿੱਟਾ ਏ?
ਹਾਂ,
ਡਬਲ ਕਰਕੇ ਹੋ ਗਿਆ ਨਾ ਇਹ ਰੁਆੜ ਕੇ ਕਿੱਲੇ ਹੀ ਬਣ ਜਾਣਾ ਇਹਦੇ ਤਾਂ ਡਬਲ ਡਬਲ ਤਾਂ ਤਿਆਰ ਹੋ ਗਿਆ।
ਕੀਲਾ ਹੋ ਗਿਆ ਇਹਦਵਾੜ ਦਾ,
ਹਾਂ, ਡਬਲ
ਹੈ ਵੀ ਡਰਿਲ
ਇਹਦਵਾੜ ਇਹ
ਡਬਲ ਹੀ ਹੋ ਗਿਆ ਸਾਲਾ।
ਹੈ।
ਜੇ ਇੱਕ ਹੁੰਦਾ ਫੇਰ ਬਈ ਦੂਸਰਾ ਵੀ।
ਹੂੰ ਹੈ ਵੀ ਡਰਿਲ ਆ, ਇਹ ਕਿਹੜੇ ਛਿੱਟਾ ਏ? ਜਿੱਕਣਾ ਆਪਾਂ ਡਰਿਲ ਕਰਦੇ ਹਰੇਕ ਦਾਣਾ ਜੰਮਦਾ ਉਹਦਾ। ਗਿੱਲ ਵੀ ਬਹੁਤ ਆ।
ਗਿੱਲ ਬਹੁਤ ਆ, ਗਿੱਲ ਤਾਂ ਜੇ ਗੁੱਡ ਕੇ ਘਟ ਗਈ, ਨਹੀਂ ਤਾਂ ਗੁ- ਗੁੱਡਿਆ ਤਾਂ ਨਾ ਇਹ ਗੁੱਡਣੇ ਵਾਲਾ ਤਾਂ ਬਹੁਤ ਗਿੱਲਾ ਤਾਂ ਪਹਿਲਾਂ ਦਾ।
ਹੂੰ ਆ ਉਦੋਂ ਗੁੱਟ ਕੇ ਤੇ ਹੋਈਏ। ਫੁੱਟ ਦਾ ਦੇਖ ਲੈ ਅਠਾਸੀ ਜਿਹੜੇ ਹਿਸਾਬ ਗੱਲ ਆ।
ਫੁੱਟ ਦਾ ਤਾਂ ਸਾਲਾ ਬਹੁਤ ਹੈ, ਤਾਂ ਮੇਢੇ ਬਣਾ ਜਾਂਦਾ ਬਹੁਤ ਬੜਾ ਬੜਾ।
ਬਹੁਤ।
ਹੂੰ, ਫੁੱਟਿਆ ਬਹੁਤ।
ਹੂੰ
ਅਜੇ ਭੋਲੂ ਕਹਿੰਦਾ ਕਲੋਰੋ ਦੀ ਸਪਰੇਅ ਕਰਦੇ ਇਹਦੇ ਪਰ।
ਮੈਂ ਵੀ ਮੈਂ ਕਲੋਰ
ਕਰਦੀ ਕੋਈ ਨੁਕਸਾਨ।
ਬਹੁਤ ਵਧੀਆ ਰਹੂਗਾ।
ਇੱਕ ਹੋਰ ਵੀ ਹੈ ਕਲੋਰੋ ਦਾ ਤੇਰਾ ਇੱਕ ਫਾਇਦਾ ਹੋ ਜੂ ਬਾਈ, ਗੱਲ ਹੀ ਸਹੀ ਆ।
ਹੈਂ
ਜੇ ਤੂੰ ਅੱਜ ਕਰ ਦੂੰਗਾ, ਜਿਹੜਾ ਤੇਰਾ ਦਾਣਾ ਏ ਉਹ ਕੋਈ ਜਾਨਵਰ ਨਹੀਂ ਚੱਕੂਗਾ,
ਹਾਂ ਹਾਂ, ਇਹ ਵੀ ਹੈ, ਸਮੈਲ ਹੁੰਦੀ ਆ ਉਹਦੀ।
ਸਮੈਲ ਹੁੰਦੀ ਆ। ਬਹੁਤੀ ਤੇਜ਼ ਵੀ ਨਾ ਕਰੀ ਚਲੋ ਕਿ ਜੇ ਕੋਈ ਦਾਣਾ ਨੰਗਾ ਵੀ ਹੋਇਆ, ਮਾੜੀ ਜਿਹੀ ਮਾਰ ਦੇ ਇੱਕ ਦੋ, ਇੱਕ ਪੰਪ
ਹੂੰ ਹੂੰ ਹੂੰ
ਦੋ ਪੰਪ ਮਾਰ
ਦੋ ਪੰਪ ਮਾਰ ਦੇ, ਤੇਰਾ
ਦੋ ਪੰਪ ਮਾਰ
ਮੁਸਕ ਜਾ ਕਰ ਦੇ।
ਮੁਸਕ ਕਰਦੇ ਨਾ ਕੀੜੀਆਂ ਨੇ ਚੱਕਣਾ ਦਾਣਾ ਤੇਰਾ ਉਹ, ਨਹੀਂ ਫਿਰ ਜਾਨਵਰ ਚੱਕ ਲੈਂਦੇ ਇਹਨੂੰ ਮੇਥੇ ਨੂੰ।
ਹਾਂ, ਜਾਨਵਰ ਚੱਕੂਗੇ ਫਿਰ ਉਹ ਜਿਹੜਾ ਪਿਆ ਨੰਗਾ ਪਿਆ ਉਹਨੇ ਚੱਕ ਲੈਣਾ।
ਹਾਂ, ਆ ਚੀਜ਼ ਆ, ਉਹਨਾਂ ਲਾ ਦੀ ਦੋ ਪੰਪ ਦੋ ਕਿਆਰਿਆਂ 'ਚ, ਇੰਨੇ 'ਚ ਕੰਮ ਲੋਟ ਆ ਜਾਣਾ।
ਹੋਰ ਕਿਆ, ਹੋਰ ਕਿਆ।
ਚਲੋ ਫੇਰੋ ਫਿਰ।
ਹਾਂ ਠੀਕ ਆ ਜੀ, ਚੱਲ ਭਾਈ।
ਹੂੰ ਲੋ ਜੀ, ਪਰਚੀ ਘੜ ਹੋ ਚੱਲੀ, ਹੁਣ ਟਰਾਲੀ ਲੈ ਕੇ ਆਉਂਦੇ ਆ ਬੰਦੇ ਸਾਰੇ, ਇੱਧਰ ਹੀ ਆ ਗਏ ਹੁਣ। ਤਿੰਨ ਤਿੰਨ ਛੇ ਤਿੰਨ ਨੌ ਦਸ ਇੱਧਰ ਆ ਗਏ, ਉੱਧਰ ਇੱਕ ਦੋ ਰਹਿ ਗਏ। ਚੱਲਦੇ ਆ, ਟਰਾਲੀ ਲਿਆਉਂਦੇ ਆ, ਫਿਰ ਦੇਖਦੇ ਆ। ਚਾਰ ਸੌ ਦਸ ਭਰੀ ਹੋ ਗਈ, ਮੈਂ ਕਿਹਾ ਵੀ ਵੀਹ ਕੁ ਭਰੀਆਂ ਹੋਰ ਕੱਢ ਲਓ। ਚਾਰ ਸੌ ਤੀਹ ਭਰੀ ਦਾ ਫਿਰ ਆਏ ਆ, ਡੇਢ ਸੌ ਕੁਇੰਟਲ ਦਾ ਹੋ ਜੂ। ਬਾਕੀ ਦੇਖਦੇ ਆ ਕਿੰਨਾ ਹੁੰਦਾ। ਉਹ ਜੀ ਹਰਸ਼ਵੀਰ ਵਾਲਾ ਟਰਾਲਾ ਲਿਆਂਦਾ ਤਾਂ ਲਾਤੇ ਲੱਦਣ ਹਰਸ਼ਵੀਰ ਵਾਲੇ, ਫਿਰ ਡੇਢ ਸੌ ਲੱਦਣਾ ਅੱਜ ਆਪਾਂ ਨੇ। ਫਿਰ ਇਹ ਚਾਰ ਸੌ ਇਕੱਤੀ ਬੱਤੀ ਭਰੀ ਹੋ ਜਾਣੀ, ਇੰਨਾ ਕੁ ਫੇਰ ਰਹਿ ਗਿਆ, ਸੱਠ ਸੱਤਰ ਕੁ ਭਰੀਆਂ। ਬਾਕੀ ਦੇਖਦੇ ਆ। ਮੈਂ ਤਾਂ ਕਿਹਾ ਸੀ ਵੱਢ ਦੋ ਵਿੱਚ ਮੁੜਿਆ ਆਊ ਵੀ ਪੰਜ ਚਾਰ ਦਿਨ ਤੱਕ ਫੇਰ ਪਰਚੀ ਆਉਣੀ ਆ, ਪਰ ਵੱਢਿਆ ਨਹੀਂ ਇਹਨਾਂ ਨੇ। ਆ ਗਿਆ ਉਹ ਬੜਿਆ ਜੀ, ਲਿਆਇਆ ਮੁੰਡਾ, ਉਹਦੇ ਮਗਰ ਪਾਉਣੀ ਆ ਜੀ ਹੁਣ ਇਹ। ਕਿੰਨੇ ਗੇੜੇ ਰਹਿ ਗਏ? ਥੋੜੇ ਜਿਹੇ ਰਹਿ ਗਏ ਬਸ। ਚੱਲ ਅਰੇ ਮੁੰਡਾ ਟਰੈਕਟਰ ਲੈ ਕੇ ਆ ਗਿਆ ਹੈ,
ਹਾਂ ਤੇਰਾ ਬਾਬੇ ਕਾਦੀ ਪਈ ਆ?
ਥਾਨਾ ਦੀ ਹੈ।
ਅੱਛਾ, ਹਾਂ, ਸਾਰੀ ਉਹ ਤੱਕ
ਹਾਂ, ਕਿੰਨੀ ਭਰੀ ਚਾਹੀਦੀ ਆ?
ਹੈ
ਕਿੰਨੀ ਭਰੀ ਚਾਹੀਦੀ ਹੈ
ਕਾਨੂੰ ਡੇਢ ਸੌ ਕੁਆਂਟਲ ਨੂੰ ਭਰੀ ਚਾਹੀਦੀ ਆ ਮੇਰੇ ਹਿਸਾਬ ਨਾਲ।
ਡੇਢ ਸੌ ਨੂੰ?
ਜੇ ਇੱਕ ਸੌ ਸੱਠ ਕੁਆਂਟਲ ਗੰਨਾ ਕਰਨਾ ਹੈ, ਜੇ ਮੇਰੀ ਭਰੀ ਨਾਲ ਦੀ ਸਾਢੇ ਚਾਰ ਸੌ ਭਰੀ ਚਾਹੀਦੀ। ਮੈਂ ਸਾਢੇ ਚਾਰ ਸੌ ਵੀ ਥੱਲੇ ਹੀ, ਚਾਰ ਸੌ ਪੱਚੀ ਕੁ ਭਰੀ ਨਾਲ ਸਰ ਜੂਗਾ।
ਕਿੰਨਾ?
ਚਾਰ ਸੌ ਪੱਚੀ ਕੁ ਭਰੀ ਨਾਲ।
ਨਾਲੇ ਚਾਰ ਸਾਢੇ ਚਾਰ ਸੌ ਕਹੀ ਜਾਂਦਾ, ਨਾਲੇ ਚਾਰ ਸੌ ਪੱਚੀ।
ਉਹ ਚਾਰ ਸੌ ਅੱਸੀ ਭਰੀ ਨਾਲ ਤਾਂ ਇੱਕ ਸੌ ਪਚਾਨਵੇਂ ਹੋ ਗਿਆ,
ਇਹ ਚਾਰ ਸੌ ਬੱਤੀ ਭਰੀ ਆ।
ਹੋ ਜਾਣਾ ਆਰਾਮ ਨਾਲ। ਭਰੀ ਭਾਰੀ ਹੋਈ ਫੇਰ ਨਹੀਂ, ਫਿਰ ਤਾਂ ਜ਼ਿਆਦਾ ਹੋਊਗਾ।
ਦੇਖਦੇ ਆ ਕਿਆ ਬਣਦਾ।
ਬਈ ਤਾਂ
ਚਾਰ ਸੌ ਬੱਤੀ ਭਰੀ ਆ, ਦੋ ਹੋਰ ਧਰ ਦੇਣੀ ਉਹਨੇ ਹੈ।
ਸਾਜਦਾ ਪਾਇਆ ਪਾ ਟਰੈਕਟਰ ਨਾਲ ਟਰਾਲਾ ਹੈ ਤੇਰੇ ਨਾਲ, ਟਰੈਕਟਰ ਨਾਲ ਬਹੁਤ ਸਾਦਾ ਪਾਇਆ ਹੈ।
ਹਾਏ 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 ਹਾਏ, ਪੰਪ ਚੰਗੇ ਜੇ ਮਾਰੂੰਗਾ ਮਾਈਕੋ ਤੇ।
ਗੰਨਾ ਤੇਰਾ ਵੀ ਤਕੜਾ ਯਾਰ ਦੁਕਾਨੇ ਵਾਲਾ ਦਾ।
ਵਧੀਆ ਪਚਾਨਵੇਂ।
ਹਾਂ ਹਾਂ, ਬਹੁਤ ਤਕੜਾ।
बहुत तगड़ा है।
ਪਰ ਮੋਟੂ ਕਹਿੰਦਾ ਤੇਰੇ ਜੀ ਵਰਗਾ ਗੰਨਾ ਨਹੀਂ ਕਿਸੇ ਦਾ ਵੀ, ਪੁੱਛ ਲੈ। ਸਾਰੇ ਤੇਰੀਆਂ ਸਿਫਤਾਂ ਕਰਦੇ ਆ ਇਹ।
ਤੁਸੀਂ ਭੈਣ ਚ ਨਜ਼ਰ ਨਾ ਲਾ ਦਿਓ ਕੰਮ ਛੇੜ ਦੇਣਾ ਗਾਹਾਂ ਨੂੰ ਕਿਤੇ ਸਾਲੀ ਰੇੜੀ ਨਹੀਂ ਪਰਚੀਆਂ ਹੋਊਗਾ।
ਅਠਾਰਾਂ ਫੁੱਟੇ ਪਰ ਰੇੜੀ ਲੈ ਕੇ ਜਾਊਂਗਾ ਹੁਣ।
ਹੋਰ ਉਹੀ ਤਾਂ ਹੈ।
ਉਹ ਇੰਦਰ ਕਹ ਅਠਾਰਾਂ ਫੁੱਟੇ ਪਰ ਰੇੜੀ ਲੈ ਕੇ ਜਾਊਂਗਾ ਹੁਣ।
ਨਾ ਨਾ, ਗੰਨਾ ਸੋਹਣਾ, ਸੇਵਾ ਹੋ ਗਈ ਐਤਕੀ ਚੰਗੀ। ਕੁਛ ਮੌਸਮ ਦਾ ਵੀ ਫਰਕ ਹੁੰਦਾ ਯਾਰ, ਗੰਨੇ ਸਭ ਦੇ ਚੰਗੇ ਆ।
ਪਹਿਲਾਂ ਮੈਨੂੰ ਉਹ ਪਹਿਲਾਂ ਇੰਦਰ ਮੈਨੂੰ ਫੋਨ ਕਰਿਆ ਜਾਂ ਝੱਲੀਆਂ ਘਟਦੇ ਤੇ ਕਹਿੰਦਾ ਸਾਲੀ ਜਗ੍ਹਾ ਬਹੁਤ ਖੁੱਲ ਗਈ, ਮਰ ਕੇ ਕਹਿੰਦਾ ਕੁਝ ਵੀ ਨਹੀਂ ਨਿਕਲਣਾ ਹੈਗਾ। ਲੈ ਪੰਜ ਮਿੰਟ ਬਾਅਦ ਫੋਨ ਆਇਆ, ਕਹਿੰਦਾ ਗੰਨਾ ਹੀ ਬਹੁਤ ਨਿਕਲਿਆ ਆ। ਇਹਦਾ ਕਿਹੜੇ ਪਤਾ ਲੱਗਦਾ ਆ।
ਮਖੌਲ ਕਰ ਮਖੌਲ ਕਰਦਾ ਤਾਂ ਜਾਤਾ ਤੈਨੂੰ
ਦੇ ਲੈ ਮਖੌਲ ਕਰਦਾ ਤਾ ਇੰਦਰ, ਦੇਖ ਲੈ।
ਉਹ ਆਪਣੀਆਂ ਚਾਰ ਸੌ ਉਹ ਵੀ ਗੰਨਾ ਪੰਜ ਪੰਜ ਸੌ ਢੁਕ ਜਾਣਾ ਹੈ।
ਐਤਕੀ ਗੰਨੇ ਸਾਰੇ ਵਧੀਆ ਨਿਕਲ ਰਹੇ ਆ। ਮੈਂ ਤੈਨੂੰ ਕਿਆ ਕਹਿੰਦਾ ਐ, ਹਾਂ ਮੈਂ ਉੱਥੀ ਇਹ ਵੀ ਸਾਰੇ ਮੇਰੇ ਕੋਲ ਤੇ ਕਹਿੰਦਾ ਤੈਨੂੰ
मजा लिया, बहुत
ਮੜਾ ਚੌੜੀ ਕਰ ਲਈ ਇਹਨੂੰ।
बहुत मजा लिया।
ਕਹਿੰਦਾ ਤੈਨੂੰ ਮਖੌਲ ਕਰਦਾ ਉਹ। ਮੈਂ ਕਿਹਾ ਚੱਲ ਕੋਈ ਨਹੀਂ, ਜਾਣ ਕੇ ਛੇੜਦਾ, ਕਹਿੰਦਾ ਪੁੱਛਦਾ, ਕਹਿੰਦਾ ਵੀ ਇੱਥੇ ਕਿੰਨਾ ਇੱਧਰ ਕਿੰਨਾ। ਐਤਕੀ ਗੰਨੇ ਸਾਰੇ ਵਧੀਆ ਨਿਕਲੇ ਆ, ਕਿਸੇ ਦੇ ਵੀ ਆ ਝਾੜ ਐਤਕੀ ਗੰਨਿਆਂ ਦਾ ਪੂਰਾ ਏ।
ਉਹ ਤਾਂ ਹੈ
ਇਹ ਪਤਾ ਕੀ ਕਾਰਨ ਆ? ਚਾਹੇ ਬਿਮਾਰੀ ਵੀ ਪੈ ਗਈ ਜਿਹੜਾ ਤਾਂ ਵੀ ਆ ਪੈ ਨਾ ਗਰਮੀ ਪਈ ਆ ਜਿਹੜੀ, ਗੰਨਾ ਜਿੰਨਾ ਗਰਮੀ ਪਊਗੀ ਗੰਨਾ ਉਨਾ ਤਕੜੇ ਹੁੰਦੇ ਆ।
ਇੰਨਾ ਵਧੀਆ। ਹਾਂ,
ਗੰਨੇ ਗਰਮੀ ਮੰਗਦੇ ਆ। ਜਿਹੜੀ ਕਣਕ ਆ ਇਹ ਗਰਮੀ ਕੇ ਖਤਮ ਹੁੰਦੀ।
ਇਹ ਖਤਮ ਹੋ ਜਾਣੀ ਗਰਮੀ ਚ।
ਹੁਣ ਜਿਹੜੀ ਆਹ ਕਣਕ ਆ ਇਹਨੇ ਬਿਲਕੁਲ ਖਤਮ ਹੋ ਜਾਣਾ ਜੇ ਗਰਮੀ ਪਗੇਤੀ ਪੈ ਗਈ, ਕਿਉਂਕਿ ਇਹ ਜੰਮੀ ਓ ਬਹੁਤ ਲੇਟ ਆ।
ਆਹ ਉਹ ਮੇਰੇ ਵੀ ਇੱਥੇ ਚਾਹੀ ਕੁਛ ਹੈ।
ਹਾਂ ਤੇਰੇ ਹਲੇ ਫੇਰ ਵੀ ਥੋੜੀ ਜਿਹੀ ਅਗੇਤੀ ਆ, ਮੇਰੇ ਤਾਂ ਬਹੁਤ ਹੀ ਲੇਟ ਆ।
ਹੂੰ ਠੰਡ ਵਾਲੀ ਹੈ ਹੀ ਨਹੀਂ ਹੁਣ।
ਜਿਹੜੀ ਕਣਕਾਂ ਲੇਟ ਆ ਇਹ ਠੰਡ ਮੰਗਦੀਆਂ।
ਆ ਦੇ ਲੈ, ਮੈਂ ਸ਼ਰਟ ਆਹ ਕੱਲੀ ਪਾਈ ਖੜਾ ਏ, ਨਹੀਂ ਕਿੱਥੇ ਪੈਂਦੀ ਆ।
ਹੂੰ ਬਾਈ ਤਕੜਾ ਬੰਦਾ।
ਮੈਂ ਤਾਂ ਨਹਾਉਣ ਲੱਗਿਆ ਤਾਂ ਮੈਂ ਚੱਲ ਪਹਿਲਾਂ ਟਰਾਲਾ ਪਾ ਕੇ ਖੜਾਇਆ ਮੈਂ ਵੀ ਫਿਰ ਨਹਾ ਧੋ ਕੇ ਫਿਰ ਬੂਟ ਬਾਟ ਪਾ ਕੇ ਆਉਂਗੇ ਬਾਅਦ।
ਨਾ ਨਾ ਠੀਕ ਆ। ਆ ਹੈ ਫਿਰ ਟੌਰ ਕੱਢ ਕੇ ਆਊ।
ਹੋਰ ਫਿਰ ਹੱਕ ਨੇ ਆਉਣਾ ਲੱਦਿਆ ਹੋਇਆ।
ਚੱਲ ਠੀਕ ਆ, ਅੱਜ ਸਪਲਾਈ ਕੱਢੀ ਹੋਣੀ ਯਾਰ। ਚੱਲ ਕੋਈ ਨਹੀਂ, ਕੱਲ ਨੂੰ ਸਹੀ।
ਕੱਲੂ ਨਿਕਲੇ ਆਉਣੀ ਸਫਲਾਈ ਤਾਂ ਟਰਾਲੀਆਂ ਉਹ ਵਧੀਆ ਪੇ ਬੇਲ ਜਾ ਹੋਊਗਾ ਆਪਾਂ ਨੂੰ।
ਹਾਂ
ਭੈਣ ਤਾਂ ਇਹ ਵੀ ਮੰਜੀ ਬਣਾਇਆ ਪਿਆ, ਦੂਏ ਲੋਟ ਨਹੀਂ ਬੁਣੀ ਹੋਈ ਇਹ।
ਤੁਮ ਬੋਲਣਾ ਨਹੀਂ ਮੰਜਾ ਨਹੀਂ, ਫਿਰ ਇਹ ਕਸ ਹੋ ਜਾਂਦੀ ਹੈ।
ਤੇ ਮਗਰਾੜ ਬਹੁਤ ਹਿੱਲਦਿਆ ਟਰੈਕਟਰ ਦੇ ਕਾਤੇ ਵਿਕਾਸ ਦੇ ਵਾਲਾ ਐ ਹਿੱਲਦਾ ਇਹ ਤਾਂ ਟੁੱਟ ਇਹ ਤੇਰੇ ਟੁੱਟ ਜਾਣੇ, ਤੈਨੂੰ ਦੱਸਤਾ ਮੈਂ।
ਉਹ ਨਟ ਲਾ ਕਸਣਾ ਆ, ਉਹਦੇ ਕਾ ਕਸ ਹੋਣੇ ਆ, ਆਏ ਨਹੀਂ ਟੁੱਟਦਾ।
ਪੱਤੀਆਂ ਜੀਆਂ ਪਾ ਦੇ। ਮੈਂ ਤਾਂ ਆਪ ਦੇਖਾਂ ਮੈਂ ਥੋੜਾ ਅੱਗੇ ਹਿੱਲਦਾ ਨੀ ਤੇ ਮਗਰਾੜੇ ਬਹੁਤ ਹਿੱਲਦੇ।
ਹੂੰ ਹੂੰ
ਪਿੱਛੇ ਕਰ ਲੋ, ਰਹਿਣ ਦੇ, ਸਲਿੱਪ ਲੱਗ ਗਿਆ ਮਾਰਨ।
ਲੋ ਜੀ, ਉੱਧਰ ਲੱਦ ਲਿਆ ਏ, ਉਰੇ ਲੱਗੇ ਹੁਣ ਲੱਦਣ ਖੜਾ ਕੇ।
ਚੱਲ ਰਹੇ ਨੇ।
ਡੇਢ ਸੌ ਭਰੀ ਰਹਿੰਦੀ, ਇੱਕ ਸੌ ਤਰਵੰਜਾ ਇੱਧਰਲੀ। ਹਨੇਰਾ ਹੋ ਗਿਆ ਬਈ।
ਹਾਂਜੀ, ਹਨੇਰਾ ਹੋ ਗਿਆ।
ਇੱਕ ਸੌ ਤਰਵੰਜਾ ਭਰੀ ਰਹਿ ਗਈ ਇੱਧਰ, ਉਹ ਲੱਗੇ ਆ ਹੁਣ ਲੱਦਣ। ਹੂੰ ਕਾ ਕੰਡਾ ਕੰਮ ਨਿਬੜਿਆ ਕਰ?
ਘੰਟੇ ਚ ਲੱਦ, ਅੱਧੇ ਘੰਟੇ ਚ ਲੱਦ ਦੇਣਗੇ ਜੀ। ਚੱਲਿਆ ਜੀ।
ਹਜੇ ਨਿਬੜ ਕੀ ਨਹੀਂ ਆਇਆ?
ਰਹਿ ਗਿਆ, ਦੁੱਧ ਪਾ ਕੇ ਆਉਣਾ ਹੈ, ਤਾਂ ਹੀ ਸਕੂਟਰੀ ਲੈਣ ਆਇਆ।
ਫਿਰ ਮੋਟਰਸਾਈਕਲ ਖੜਾ ਕੇ ਆਉਂਦਾ ਮੈਂ। ਚੱਲ ਠੀਕ ਆ, ਖੜਾ ਦੇ ਮੂਹਰੇ ਟੈਟ ਮੋਟਰਸਾਈਕਲ ਜਾਂ ਸਕੂਟਰੀ ਲੈ ਜਾ ਤੂੰ।
ਟਰੈਕਟਰ ਵੀਰਾ ਨਹੀਂ ਲੈਣ ਆਊਗਾ। ਠੀਕ ਹੈ ਜੀ। ਠੀਕ ਹੈ।
ਹੂੰ ਲੈ ਵੀ ਬਾਈ ਪਹੁੰਚ ਗਿਆ।
ਪਹੁੰਚ ਗਿਆ ਮੈਂ, ਦੇਖਣ ਆਇਆ ਤਾਂ ਗੱਗਾ ਆਪਣਾ ਮੋਟਰਸਾਈਕਲ ਜਾ ਕੇ ਨੱਠ ਗਿਆ।
ਹਾਂ, ਰਹਿ ਗਈ ਥੋੜੀ ਜੀ ਬਸ,
ਹੋਰ ਕਿੰਨੀ ਕੁ ਰਹਿ ਗਈ?
ਸੌ ਕੁ ਭਰੀ ਪਈ ਆ, ਨੱਬੇ ਹੋਣੀ ਆ।
ਸੌ ਵੀ ਨਹੀਂ ਘਟੇ ਹੁਣ ਤਾਂ। ਆ ਪੰਜ ਗੱਡੀਆਂ ਤਾਂ ਚੱਲਦੀਆਂ ਢੋਣ ਨੂੰ।
ਆਹੋ,
ਨਾ ਇੱਕ ਗੇੜ, ਦੋ- ਦੋ ਗੇੜਾਂ ਦਾ ਕੰਮ ਹੋਰ ਹੈ
ਹੈਂ,
ਇੱਕ ਗੇੜ ਦਾ ਹੀ ਆ
ਕਿ ਇੱਕ ਗੇੜ ਆ?
ਇੱਕ ਗੇੜ ਇੱਕ ਦਾਬ ਆ ਜਾਣੀ ਬਸ।
ਬਸ।
ਉਹੀ ਇੱਕ ਗੇੜ ਇੱਕ ਦਾਬ।
ਹਾਂ,
ਠੀਕ ਹੈ, ਵਾ ਵਧੀਆ।
ਹੋਰ
ਆਹ ਟਾਈਮ ਬਾਈ ਠੰਡ ਹੋ ਜਾਂਦੀ, ਦਿਨ ਚ ਤਾਂ ਧੁੱਪਾਂ ਚੁੱਭਦੀ ਹੈ।
ਉਹ ਕਰੇ ਗਿਆ ਬਾਈ
ਨਾ ਹੁਣ ਟਰੇਲਾ ਕਿੱਥੇ ਖੋਲਣਾ ਇਹ?
ਇੱਧਰ ਨੂੰ ਤੇ ਖੁੱਲ ਜਾਣਾ।
ਜਗਦੀਪ ਦੇ ਬਾੜੇ ਚ
ਦੋ ਖੋਲ ਦੂੰਗਾ ਇੱਥੇ, ਇੱਕ ਆ ਕਾਲਾ ਨਹੀਂ ਲੱਗਦਾ, ਇੱਕ ਹੋਰ
ਇੱਕੇ ਖੜਾ, ਕਾਲੇ ਨੂੰ ਤਾਂ ਲੈ ਜਾਣਾ ਕਹਿੰਦਾ ਮੈਂ।
ਹੁਣੀ ਇਹ ਤਾਂ ਠੀਕ ਹੈ।
ਹਾਂ, ਉਹਦੇ ਕੋਲ ਪਰਚੀ ਆਈ ਵੀ ਆ।
ਬਸ ਫੇਰ ਇਹ ਤਾਂ ਲੰਘ ਜੀ ਆਪਣਾ ਚੁੱਪ ਕਰਕੇ।
ਹਾਂ,
ਠੀਕ ਨੀ?
ਕਿਹਦੀ ਲੱਦਦਾ ਉਹ?
ਆ ਕਸ਼ਮੀਰੀ ਅੱਛੇ ਜੀ, ਉਹ ਉਹਦੇ ਬਾਹਰ ਕਢਾ ਕੇ ਲੱਦਣ ਲੱਗੇ ਸੜਕ
ਹਲੇ ਰਹਿੰਦੀ ਲੱਦਣ ਨੂੰ ਹੋਰ।
ਬਾਹਰ ਖੜਾ ਲੱਗਣ
ਪਰ।
ਉੱਥੇ ਚੜ ਗਿਆ।
ਲੱਗਿਆ ਉੱਥੇ ਉਹ।
ਨਾ ਨਾ, ਇੱਧਰ ਨੂੰ ਚੜਾਇਆ ਦੋ ਜਣ ਪਾ ਕੇ, ਇੱਧਰ ਨੂੰ ਸੁੱਖਾਂ ਦੇ ਗੰਨੇ ਚ ਨੂੰ,
ਕਿੱਥੇ ਨੂੰ? ਉਧਰ ਨੇ ਉੱਥੇ ਨੂੰ ਕਹਿੰਦੇ ਚੜ ਜਾਣਾ, ਮੈਂ ਉੱਥੇ ਕਿੱਥੇ ਚੜ੍ਹਦਾ? ਉੱਥੇ ਗੱਡੀ ਚੜ੍ਹਦੀ ਚਾਰ ਸੌ ਸੱਤ।
ਉੱਥੇ ਨੂੰ ਨਹੀਂ ਤਾਂ ਜਾਣਾ, ਇੱਧਰ
ਹਾਂ,
ਨਹੀਂ, ਉਹ ਨਹੀਂ ਬਾਈ, ਹਲੇ ਰਹਿੰਦਾ ਤਾਂ ਲੱਦਣ ਉੱਥੇ, ਪਰਚੀ ਬੜੀ ਹੋਣੀ ਫਿਰ।
ਨੂੰ ਰਸਤਾ ਬਹੁਤ ਵਧੀਆ ਤਾਂ। ਹਾਂ,
ਡੇਢ ਸੌ ਵਾਲੀ ਐ, ਡੇਢ ਸੌ ਰੱਖ ਲੈ ਵੀ ਡੇਢ ਸੌ ਚੱਲ ਜਾਊ ਗੰਨਾ।
ਲਾਸਟ ਆ, ਜੇ ਸਾਰਾ ਘੜੂੰਗਾ ਤਾਂ ਹੋ ਜਾਣਾ ਸਾਰਾ, ਜੇ ਗੰਨਾ ਖਾਸਾ ਖੜਾ ਉਹਦਾ।
ਉੱਧਰ ਵੀ ਖੜਾ ਜਾ
ਨਾ ਇੱਥੇ ਹੀ ਆ, ਉਰਲੇ ਪਾਸੇ ਵੀ ਖੜਾ, ਪਰਾਂ ਵੀ ਖੜਾ ਹਲੇ, ਉੱਥੇ ਮੁੱਕ ਲਿਆ।
ਨਾ, ਉੱਧਰ ਮੁੱਕ ਲਿਆ ਉੱਥੇ। ਅੱਛਾ, ਚਲੋ ਠੀਕ ਹੈ,
ਹੂੰ ਹੂੰ
ਵਧੀਆ
ਵਧੀਆ ਹੀ ਵਧੀਆ।
ਵਧੀਆ ਟਾਈਮ ਨਾਲ ਜਿਹੜਾ ਕੰਮ ਵਿਹਲਾ ਹੋਈ ਜਾਵੇ ਬੰਦਾ।
ਇਹਨੂੰ ਨਹੀਂ ਪਤਾ ਲੱਗਦਾ ਕੁਛ ਵੀ, ਉੱਥੇ ਮੈਂ ਚਲਾ ਕੇ ਲਿਆਇਆ,
ਹੈ
ਇਹਨੂੰ ਕਿਆ ਪਤਾ
ਇਹਨੂੰ ਨਹੀਂ ਮੈਂ ਕੁਛ ਵੀ ਪਤਾ ਲੱਗਦਾ।
ਇਹਨੂੰ ਕੀ ਪਤਾ ਲੱਗਣਾ, ਤਾਂ ਹੀ ਬਣਾਇਆ ਹੁਣ ਸਾਢੇ ਅਠਾਰਾਂ ਫੁੱਟ ਵੀ ਪਤਾ ਲੱਗੇ ਮਾੜਾ ਜਿਹਾ ਇਹਨੂੰ।
ਵੀ ਪਤਾ ਲੱਗੇ ਮਾੜਾ ਜਿਹਾ ਇਹਨੂੰ।
ਇਹਨੂੰ ਫੇਰ ਵੀ ਨਹੀਂ ਪਤਾ ਲੱਗਣਾ, ਇਹਨੂੰ ਫੇਰ ਵੀ ਨਹੀਂ ਪਤਾ ਲੱਗਣਾ ਹੈਗਾ।
ਇਹਨੂੰ ਕੀ ਲੱਗਣਾ।
ਇਹਨੂੰ ਤਾਂ ਚਾਰ ਤਿੰਨ ਚਾਰ ਸੌ ਹੀ ਦੱਸੂਗਾ।
ਚੱਲ ਆਏ ਆ ਕੰਮ ਸਾਲਾ ਨਿਬੜੇ ਦਾ ਕਰੂੰਗਾ ਕੰਮ, ਜੇ ਡੇਢ ਸੌ ਵਾਲੀ ਲੱਦੇ ਕਰੂੰਗਾ, ਵਾਢਾ ਵੀ ਹਿੱਲੇ ਕਰੂੰਗਾ।
ਹਾਂ, ਵਾਢਾ ਹਿਲਦਾ ਬਾਈ ਜ਼ਰੂਰ ਆ, ਦੇ ਲਾ ਨੂੰ ਕਿੰਨਾ ਵਾਢਾ ਲਾਤਾ।
ਹੈ ਕਿ ਨਹੀਂ? ਮੈਂ ਉਹੀ ਕਹਿੰਦਾ, ਵਾਢਾ ਤਾਂ ਹਿੱਲੇ ਸਾਲਾ, ਖੇਤ ਵਿਹਲਾ, ਕਣਕ ਬੀਜ ਆਪਣੀ ਜਿੰਨੀ ਬੀਜ ਹੁੰਦੀ ਆ।
ਹੂੰ ਹੂੰ ਉਹ ਤਾਂ ਹੈ ਹੀ ਆ,
ਵਧੀਆ।
ਵਾਧਾ ਘੰਟਾ ਹੋਰ ਲੱਗਣਾ।
ਆਹੋ ਲੱਗ ਗਈ।
ਮੈਂ ਉਹ ਯਾਦ ਅੱਧੇ ਪਿੰਡ ਦੇ ਤਾਂ ਟਰੈਲੇ ਇੱਧਰ ਉੱਧਰ ਹੋ ਗਏ ਸਾਡੇ।
ਹਾਂ, ਗੱਲ ਤਾਂ ਠੀਕ ਆ ਦੂਆ ਦੂਆ।
ਜਾਣੇ ਸਾਰੇ ਆਪਣੇ ਆਪਣੇ ਟਰੈਕਟਰ ਮਗਰੇ ਆ, ਪਰ ਪਰਚੀਆਂ ਪਰ ਪਰਚੀਆਂ ਹੋਰ ਦੀਆਂ ਹੋਊਗੀਆਂ, ਗੰਨਾ ਹੋਰ ਦਾ।
ਹਾਂ, ਮੈਂ ਇੱਧਰ ਉੱਧਰ ਹੋ ਗਏ। ਹਾਂ,
ਚੱਲ
ਬਹੁਤ ਸੜਕ ਨਹੀਂ
ਹੈ
ਪੰਮਾ ਤਾਂ ਹੀ ਇੱਥੇ ਖੜਾ, ਇੱਧਰ ਹੀ ਸਾਈਡ
ਪਾਰ ਹੁੰਦੀ, ਪੰਜ ਛੇ ਮਿੰਟ ਮੈਂ ਸੜਕ ਪਾਰ ਕਰੀਏ ਮੈਂ।
ਬਹੁਤ ਟ੍ਰੈਫਿਕ ਆ, ਕਰੇ ਗਿਆ ਹੁਣ
ਹਾਂ,
ਰੋਕ ਕੇ ਕੱਢਣਾ ਪੈਣਾ ਗਾਹਾਂ ਹੂੰ।
ਰੋਕ ਕੇ ਕੱਢਣਾ ਪੈਂਦਾ ਬਾਈ।
ਇੱਥੇ ਤਾਂ ਦਵੱਲੇ ਰੋਕਣੇ ਪੈਣੇ ਪਹਿਲਾਂ, ਆਏ ਨਾ ਟਰੈਕਟਰ ਨਹੀਂ ਨਾ ਰੁਕਣਾ ਭਰਿਆ ਵਾ ਫਿਰ।
ਹੂੰ ਰੋਕ ਰੋ ਲੈ ਭਰਿਆ ਕਿੱਥੇ ਰੁਕਦਾ।
ਹਾਂ
ਉਦੋਂ ਪਿਛਲੇ ਸਾਲ ਜੱਸੇ ਨੇ ਇੱਧਰ ਨੂੰ ਮੋੜ ਲਿਆ,
ਹਾਂ, ਉਧਰ ਨੂੰ ਨੀ ਜਾਣਾ, ਸਿੱਧਾ ਜਾਣਾ ਹੁੰਦਾ ਉਹਨੇ।
ਸਿੱਧਾ ਜਿਹੜਾ ਹੁੰਦਾ ਇੱਧਰ ਨੂੰ ਮੋੜ ਲਿਆ, ਦੋ ਪਾਏ ਦੇ ਨਾਲੇ ਪੈ ਗਿਆ ਪੰਗਾ।
ਹਾਂ ਹਾਂ ਹਾਂ
ਉਧਰ ਸੜਕ ਉਹ ਤੱਕ ਜਾਮ, ਜੇ ਮੁਰਲਾ ਟਰੈਕਟਰ ਖੋਲਦੇ ਆ ਉਹ ਟਰੈਕਟਰ ਪਿੱਛੇ ਨੂੰ ਭੱਜੇ।
ਹਾਂ ਹਾਂ, ਆਹੋ, ਫਿਰ ਸਿੱਧਾ ਜਾਣਗੇ ਨਾ, ਉਹ ਮੋੜ ਪਰ ਮੋੜ ਲੈਂਦਾ ਚਾਹੇ।
ਹਾਂ ਦੇ ਲਾ ਵੀ ਤੂੰ ਐਡੀ ਟ੍ਰੈਫਿਕ ਦੋਹਾਂ ਪਾਸੇ ਜਾਮ ਹੋ ਗਿਆ, ਇੱਧਰ ਉਹ ਤੱਕ ਅੱਡਾ ਤੱਕ, ਉਧਰ ਉਹ ਤਾਰੀ ਦੁਕਾਨਾਂ ਤੱਕ।
ਆਹੋ,
ਭੱਜ ਕੇ ਘਰ ਤੇ ਜਾ ਕੇ ਫਿਰ ਮੈਂ ਤੀਆ ਟਰੈਕਟਰ ਲਿਆ ਆਪਣੇ ਵਾਲਾ, ਤਿੰਨ ਪਾ ਕੇ ਫੇਰ ਕੱਢਿਆ ਇੱਧਰ ਨੂੰ, ਤਾਂ ਟ੍ਰੈਫਿਕ ਖੋਲੀ ਨਹੀਂ, ਐਡਾ ਪੰਗਾ ਹੋ ਗਿਆ ਤਾਂ।
ਫੇਰ
ਬੈਗ ਕਿਹੜਾ ਆਉਣਾ ਉਰੇ?
ਬੈਕ ਨਹੀਂ ਤਾਂ ਹੁੰਦਾ ਉਹਦੇ ਵਾਲਾ, ਉਹਨੇ ਤਿਰਛਾ ਕੱਟਿਆ ਪਤਾ ਨਾ ਉਹਨੇ,
ਇੱਕ ਆ ਸਾਲਾ ਰੈਂਪ ਗਲਤ ਹੈ ਉਰੇ, ਹੌ- ਹੌਦੀਆਂ ਜੀਆਂ, ਟਰੈਕਟਰ ਜੋ ਮੋਸ਼ਨ ਚ ਨਹੀਂ ਜਾਂਦਾ।
ਬੈਗ ਕਿੱਥੇ ਹੋਣਾ ਤਾਂ?
ਉਹ ਕਰੇਗਾ ਜਾਂ ਤਾਂ ਪੀਡਬਲਯੂਡੀ ਵਾਲੇ ਬਣਾ ਗਏ।
ਇੱਕ ਚਾਹੀਦੀ ਆ ਵੈਸੇ ਇਹ।
ਹਾਂ
ਹਾਂ, ਇੱਕ ਹੱਦੀ ਜੀ ਹੋਵੇ। ਹੁਣ
ਹਾਂ,
ਇੱਕ ਇੱਕ ਨਹੀਂ ਦੋ ਬਣਾ ਲਾ ਵੱਧ ਤੇ ਵੱਧ।
ਵਜਨ ਵਾਲੀ ਟਰਾਲੀ ਨੂੰ ਯਾਰ ਚੜਾਈ ਪਰ ਕਿੱਥੇ ਇੱਥੇ ਕੱਢ ਲੂੰਗਾ ਵਜਨ ਵਾਲੀ।
ਹਾਂ ਉੱਪਰ ਖੜਾ ਉੱਪਰ।
ਠੀਕ ਆ।
ਲਓ ਜੀ ਲੱਦ ਹੋ ਗਈ, ਹੁਣ ਲੱਗੇ ਆ ਰੱਸੇ ਪਾਉਣ। ਹੈ ਦੱਲੀ ਵੀ ਪਹੁੰਚ ਗਿਆ। ਦੱਲੀ ਕਿਆ ਹਾਲ ਆ? ਠੀਕ ਵੀ ਆ। ਲੱਗੇ ਰੱਸੇ ਪਾਉਣ, ਰੱਸੇ ਆ ਵੀ ਜਾਉਂਗੇ। ਦੇਖ
ਆ ਗਏ ਆ ਗਏ। ਗੱਠ ਮਾੜੀ ਸਵਾਰ ਕੇ ਮਾਰ ਦਿਓ, ਗੱਠ ਨਾ ਢਿੱਲੀ ਹੋਵੇ। ਉਹ ਗੱਠ ਪਿੱਛੇ ਕਰ ਲਈਆਂ ਐ। ਬਸ ਠੀਕ ਆ, ਠੀਕ ਆ।
ਹੂੰ
ਆ ਦੇ ਦੇ ਗੱਠ, ਰੱਸਾ ਸੈੱਟ ਕਰਕੇ ਪਾ ਦੀ, ਮਾੜੇ ਜਿਹੇ ਟਾਈਟ ਕਰ ਦਿਓ। ਰਾੜ ਹੈਗੀ ਤੇਰੇ ਕੋਲ?
ਰਾੜ ਮੰਗਾਵਾਂ
ਬਾਪੂ ਕਹਿੰਦਾ ਪਰਮੇ ਕੋਲ ਰਾੜ ਹੈਗੀ ਆ, ਮੰਗਾ ਲਾ ਉਹ ਮੁੰਡੇ ਤੋਂ।
ਉਹ ਫਿਰ ਟਰਾਲੇ ਚ ਆ।
ਸਾਲਾ ਤਾਰ ਕੇ ਟਰੈਕਟਰ ਤੋਂ ਕੋਈ
ਲੈ ਮੈਨੂੰ ਕਿਆ ਪਤਾ ਤਾਂ ਵੀ ਤੂੰ ਲੈ ਕੇ ਨਹੀਂ ਆਉਣੀ। ਚੱਲ ਕੋਈ ਨਹੀਂ।
ਫਾਇਦਾ ਫੋਰ ਬਾਈ ਫੋਰ ਦਾ।
ਫਰਕ ਨਹੀਂ ਹਲੇ ਨੂੰ ਕੋਈ ਵੀ ਇਹਨੂੰ ਕੋਈ ਫਰਕ ਨਹੀਂ ਪੈਂਦਾ।
ਓ ਮੈਂ ਕਹਿੰਦਾ ਫੋਰ ਬਾਈ ਫੋਰ ਪਹਿਲੇ ਲਾ ਲਈ ਕਿਤੇ ਅੱਗੇ ਮੈਂ ਭੁੱਲ ਜਾਵੇ ਵੀ ਫੋਰ ਬਾਈ ਫੋਰ ਵੀ ਹੈਗਾ ਜਿਹੜਾ ਉਦੋਂ ਕਰਿਆ ਦਾ।
ਹਾਂ। ਹਾਂ।